ਵਾਇਕੀ ਕਾ ਖਾਨਸਾ ਉਹ ਹਿਗੂਜੀ ਦੀ ਫਤਿਹ ਜਿਹੜੀ ਅੱਜ ਖਬਰ ਅਮਰੀਕਾ ਦੇ ਸਰਕਾਰ ਵੱਲੋਂ ਦਿੱਤੀ ਗਈ ਹੈ ਕਿ ਉਹ ਉਸ ਸਰਕਾਰ ਵੱਲੋਂ ਫੌਜ ਦੇ ਅੰਦਰ ਕਿਸੇ ਨੂੰ ਦਾੜੀ ਰੱਖਣ ਦੀ ਇਜਾਜ਼ਤ ਨਹੀਂ ਹੋਏਗੀ ਇਹਦਾ ਜਾਣਕਾਰੀ ਮਿਲੀ ਹੈ ਕਿ ਉਸ ਦਾ ਸਭ ਤੋਂ ਪਹਿਲਾ ਮੋਢਲਾ ਅਸਰ ਜਿਹੜਾ ਬਹੁਤ ਸਿੱਖਾਂ ਤੇ ਪਾਏਗਾ ਮੁਸਲਮਾਨਾਂ ਤੇ ਜਾਂ ਉਹ ਧੀਰੋਕਾਂ ਤੇ ਪਾਏਗਾ ਇਹ ਖਬਰ ਬਹੁਤ ਮਾੜੀ ਹੈ ਅਸੀਂ ਇਸ ਨੂੰ ਗੰਭੀਰ ਕਰਾਰ ਦਿੰਦੇ ਹਾਂ ਕਿ ਕਿ ਇੱਕ ਲੋਕਤੰਤਰ ਆਧਿਕਾ ਦੇਸ਼ ਜਿਹੜਾ ਕਿ ਕਿਸੇ ਵੀ ਤਰ੍ਹਾਂ ਦੇ ਅਤੀ ਦੇ ਰੂਹ ਉਹਦੀ ਮਰਜ਼ਾ ਦਾ ਉਹਦਾ ਸਨਮਾਨ ਦੇਣਾ ਬਣਦਾ ਸੋ ਅਸੀਂ ਸ਼੍ਰੋਮੇ ਗੁਰਦਰਾ ਪਰੰਧ ਕਮੇਟੀ ਵੱਲੋਂ ਇਸ ਦਾ ਸੱਚ ਨੂੰ ਉਤਲਾਮਗੇ ਉਸ ਤੋਂ ਪਹਿਲਾਂ ਅਸੀਂ ਅਮਰੀਕਾ ਦੇ ਵਿੱਚ ਸਿੱਖ ਸੰਸਥਾਵਾਂ ਜਿਹੜੀਆਂ ਉਹਨਾਂ ਦੇ ਨਾਲ ਤਾਲਮਿਲ ਕਰਕੇ ਇਸ ਦੇ ਅਸਲ ਜਾਣਕਾਰੀ ਜੁਲ ਲਵਾਂਗੇ ਜਿਹਦੇ ਵਿੱਚ ਜਿਹੜੀ ਜਾਣਕਾਰੀ ਮਿਲੀ ਹੈ ਕਿ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਇਸ ਦੇ ਲਈ ਵੀ ਨਹੀਂ ਜੇ ਕਿਸੇ ਨੂੰ ਕੋਈ ਜੋੜ ਪਵੇ ਤਾਂ ਉਹ ਆਪਣੀ ਜਿਹੜੀ ਆਚਾਰਾ ਜੋਈ ਕਰ ਸਕਦਾ ਦੇਸ਼ ਦੇ ਉੱਤੇ ਟੱਪੜੀ ਕਰ ਸਕਦਾ ਪਰ ਉਹਦੇ ਬਾਗਲੂਦ ਵੀ ਪਿਛਲੇ ਦਹਾਕਿਆਂ ਦੇ ਵਿੱਚ ਅਮਰੀਕਾ ਸਰਕਾਰ ਵੱਲੋਂ ਜਿਹੜਾ ਨਵਾਂ ਨਿਜ਼ਾਮ ਆਇਆ ਉਹਦੇ ਵੱਲੋਂ ਪੰਜਾਬ ਦੇ ਜਬੋੜ ਕਰਕੇ ਭੇਜੇ ਨੌਜਵਾਨਾਂ ਦੇ ਨਾਲ ਸਿਰਾਂ ਤੋਂ ਪੱਗਾਂ ਉਤਾਰ ਦੀਆਂ ਹੱਡੀਆਂ ਇਥੋਂ ਤੱਕ ਕਿ ਬੜੇ ਨੂੰ ਮਨਰਾਜ ਮਾਤਾ ਜਿਹਨੂੰ ਰਿਪੋਰਟ ਕੀਤਾ ਗਿਆ ਹੱਥੜੀਆਂ ਲਾ ਕੇ ਇਸ ਤਰ੍ਹਾਂ ਦੇ ਕਬਰਾਂ ਉਥੋਂ ਦੇ ਟਰੱਕ ਲੈ ਉਹਨਾਂ ਦੇ ਨਾਲ ਕਿਸ ਤਰ੍ਹਾਂ ਦਾ ਦਿੱਤਾ ਇਹ ਮਾੜੀਆ ਖਬਰਾਂ ਨਹੀਂ ਅਸੀਂ ਇਸ ਗੱਲ ਦਾ ਜਿਵੇਂ ਨਿੰਦਾ ਵੀ ਕਰਦੇ ਹਾਂ ਤੇ ਅਸੀਂ ਚਾਹਾਂਗੇ ਕਿ ਅਮਰੀਕਾ ਜਿਹੜਾ ਇੱਕ ਲੋਕਤੰਤਰੀ ਦੇਸ਼ ਹੈ ਉਹ ਕਿਸੇ ਵੀ ਧਾਰਮਿਕ ਭਾਵਨਾ ਨਾਲ ਉਹਨਾਂ ਦੇ ਨਾਲ ਖਿਲਵਾੜ ਨਾ ਕਰੇ ਉਹ ਭਾਵੇਂ ਕਿਤੇ ਵੀ ਖਾਦੇ ਉੱਤੇ ਉਹ ਨੌਕਰੀ ਕਰਦਾ ਹੋਵੇ ਕਿਉਂਕਿ ਜਿੰਨੇ ਵੀ ਲੋਕ ਉੱਥੇ ਵੱਸ ਰਹੇ ਨੇ ਭਾਵੇਂ ਸਿੱਖ ਨੇ ਉਹਨਾਂ ਦਾ ਅਮਰੀਕਾ ਦੀ ਆਰਥਿਕਤਾ ਦੇ ਵਿੱਚ ਵੱਡਾ ਰੋਲ ਆ ਉਥੇ ਉਹਨਾਂ ਦਾ ਬੜਾ ਸਤਕਾਪ ਚੱਲ ਰਿਹਾ ਹੈ ਮੈਂ। ਤੋਂ ਇਸ ਗੱਲ ਨੂੰ ਲੈ ਕੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਅਮਰੀਕੀ ਸਿੱਖ ਸੰਸਥਾਵਾਂ ਦਾ ਨੇ ਤਾਲਵੇਲ ਕਰਦੇ ਹਾਂ। ਇਹਦੇ ਬਾਰੇ ਅਗਲੀ ਗੱਲ ਜਰੀ ਹੈ। ਉਹ ਕਾਰਵਾਈ ਕਰਨ ਦੀ ਅਸੀਂ ਕਰਾਂਗੇ